ਪੰਜ ਰੁਪਏ ਸੂਟ, ਪੰਜ ਰੁਪਏ ਸੂਟ, ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ ਲੈ ਜਾਓ, ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ।
ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਸ਼ਾਲ ਵਾਲਾ ਸੂਟ ਦਸ ਰੁਪਏ ਦਾ, ਵੱਡਾ ਫੁੱਲ ਸ਼ਾਲ ਲਾ ਕੇ ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ।
ਉਹ ਲੈ ਜਾਓ ਵੀਹ ਰੁਪਏ ਚ, ਵੀਹ ਰੁਪਏ ਦਾ ਸੂਟ, ਵੀਹ ਰੁਪਏ ਦਾ ਸੂਟ, ਬੁਟੀਕ ਵਾਲਾ ਪੀਸ ਲੈ ਜਾਓ ਵੀਹ ਰੁਪਏ ਚ, ਸਿਰਫ ਵੀਹ ਰੁਪਏ ਦਾ ਸੂਟ।
ਤੀਹ ਰੁਪਏ ਦਾ ਸੂਟ, ਕਢਾਈ ਵਾਲਾ ਸ਼ਿਮਰ ਵਾਲਾ ਸੂਟ, ਦੁਪੱਟਾ ਨਾਲ ਲਾ ਕੇ ਤੀਹ ਰੁਪਏ ਦਾ ਸੂਟ, ਤੀਹ ਰੁਪਏ ਦਾ ਸੂਟ, ਓਏ ਤੀਹ ਰੁਪਈਆਂ ਦਾ ਸੂਟ।
ਉਹ ਲੈ ਜਾਓ, ਲੈ ਜਾਓ ਰਾਜਾ ਰਾਣੀ ਵਾਲਾ ਸੂਟ ਪੰਜਾਹ ਰੁਪਏ ਦਾ, ਪੰਜਾਹ ਰੁਪਏ ਦਾ ਸੂਟ। ਉਹ ਰਾਜਾ ਰਾਣੀ ਸੂਟ ਪੰਜਾਹ ਰੁਪਏ ਚ, ਪੰਜਾਹ ਰੁਪਏ ਚ ਸੂਟ ਕਰਤਾ, ਪੰਜਾਹ ਰੁਪਏ ਚ ਰਾਜਾ ਰਾਣੀ ਪੰਜਾਹ ਰੁਪਏ ਚ।
ਦਾਜਵਰੀ ਵਾਲਾ ਸੂਟ ਫਰਕਾਬਾਦੀ ਸੌ ਰੁਪਏ ਦਾ, ਕਢਾਈ ਕੱਢਿਆ ਪੂਰਾ ਹੈਵੀ ਦੁਪੱਟਾ ਜਾਲ, ਸੌ ਰੁਪਏ ਦਾ ਸੂਟ ਕਰਤਾ, ਸੌ ਰੁਪਏ ਦਾ ਸੂਟ ਕਰਤਾ, ਸੌ ਰੁਪਏ ਦਾ ਸੂਟ ਕਰਤਾ।
ਉਹ ਸਰਦਾਰ ਸਾਹਿਬ ਰੌਲਾ ਪਾ ਕੀ ਦਿੱਤਾ, ਪੂਰਾ ਬਾਜ਼ਾਰ ਹਿਲਾਤਾ। ਕੋਈ ਤੁਸੀਂ ਕਹਿੰਦੇ ਪੰਜ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਵੀਹ ਰੁਪਏ ਦਾ ਸੂਟ, ਕੋਈ ਕਹਿੰਦੇ ਪੰਜਾਹ ਦਾ, ਤੇ ਭਾਰੇ ਭਾਰੇ ਐਦਾਂ ਦੇ ਸੂਟ ਤੁਸੀਂ ਸੌ ਸੌ ਰੁਪਏ ਦੇਈ ਜਾਂਦੇ ਹੋ। ਉਹ ਮਾਜਰਾ ਹੈ ਕੀ ਇਹਦਾ?
ਦੇਖੋ ਜੀ ਮਾਜਰਾ ਸਿੱਧੀ ਜੀ ਗੱਲ ਆ, ਜੇ ਤੁਸੀਂ ਸਾਡੇ ਕੋਲ ਫਾਇਦਾ ਕਰਾਉਣਾ Uncle Om Butter Road Qadian ਤੇ ਹਜ਼ਾਰ ਰੁਪਏ ਦਾ ਕੱਪੜਾ ਖਰੀਦੋ, ਆਹ ਕ੍ਰਸ਼ ਵਾਲਾ ਸੂਟ ਤੁਹਾਨੂੰ ਮਿਲਣਾ ਸਿਰਫ ਪੰਜ ਰੁਪਏ ਦਾ। ਤੁਸੀਂ ਪੰਜ ਹਜ਼ਾਰ ਰੁਪਏ ਦਾ ਕੱਪੜਾ ਖਰੀਦੋ, ਆਹ ਸੂਟ ਜਿਹੜਾ ਪੂਰਾ ਗਰਮ ਸੂਟ ਆ ਸ਼ਾਲ ਦੇ ਨਾਲ, ਇਹ ਤੁਹਾਨੂੰ ਪੈਣਾ ਦਸ ਰੁਪਏ ਦਾ। ਲੋ ਜੀ ਦਸ ਹਜ਼ਾਰ ਦੀ ਸ਼ਾਪਿੰਗ ਤੇ ਸੂਟ ਮਿਲਣਾ ਤੁਹਾਨੂੰ ਬੁਟੀਕ ਮਸਲੀਨ ਦਾ ਵੀਹ ਰੁਪਏ ਦਾ। ਤੇ ਅਗਰ ਤੁਸੀਂ ਸਾਡੇ ਕੋਲੋਂ ਵੀਹ ਹਜ਼ਾਰ ਰੁਪਏ ਦਾ ਕੱਪੜਾ ਖਰੀਦਦੇ ਹੋ ਤੇ ਆਹ ਸ਼ਿਮਰ ਦਾ ਸੂਟ ਤੁਹਾਨੂੰ ਪੈਣਾ ਵਾ ਤੀਹ ਰੁਪਏ ਦਾ ਭਾਜੀ, ਤੀਹ ਰੁਪਈਆਂ ਦਾ ਸੂਟ ਪੈਣਾ ਵਾ।
ਤੀਹ ਰੁਪਏ ਦਾ,
ਤੇ ਜੇ ਤੁਸੀਂ ਸਾਡੇ ਕੋਲ ਤੀਹ ਹਜ਼ਾਰ ਰੁਪਏ ਦਾ ਕੱਪੜਾ ਖਰੀਦਦੇ ਹੋ, ਤੀਹ ਹਜ਼ਾਰ ਰੁਪਏ ਸ਼ਾਪਿੰਗ ਕਰਦੇ ਹੋ, ਰਾਜਾ ਰਾਣੀ ਸੂਟ ਪੰਜਾਹ ਰੁਪਏ ਦਾ।
ਰਾਜਾ ਰਾਣੀ ਪੰਜਾਹ ਰੁਪਏ ਦਾ।
ਤੇ ਜੇ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਆਹ ਪੂਰਾ ਫਰਕਾਬਾਦੀ ਹੈਵੀ ਸੂਟ ਮਿਲਣਾ ਸੌ ਰੁਪਏ ਦਾ।
ਸੋ ਭਾਜੀ ਇਹ ਵੱਡੇ ਫਾਇਦੇ ਹੋਣੇ ਕਦੋਂ ਤੱਕ, ਸੇਲ ਕਿੰਨੀ ਚੱਕਦੀ ਆ?
ਭਾਜੀ ਸਿਰਫ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਦੀ ਵੱਡੀ ਸੇਲ ਹੈ, ਨੌ ਨਵੰਬਰ ਤੱਕ ਇੱਕ ਹਫਤਾ ਪੂਰੀ ਵੱਡੀ ਸੇਲ ਲੱਗਣ ਜਾ ਰਹੀ ਆ। ਆਪਦੇ ਆ ਕੇ ਫਾਇਦੇ ਕਰਾ ਲਓ ਬੁੱਟਰ ਰੋਡ ਕਾਦੀਆਂ ਤੇ।
ਸੋ ਬਾਈ ਜੀ ਆ ਜਾਓ, ਵੱਡੇ ਫਾਇਦੇ ਨੌ ਨਵੰਬਰ ਤੱਕ, ਨੌ ਨਵੰਬਰ ਤੱਕ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਨੌ ਨਵੰਬਰ ਤੱਕ ਵੱਡੀ ਸੇਲ ਆ। ਆ ਜਾਓ ਬਈ, ਆ ਜਾਓ, ਲੈ ਜਾਓ ਫ੍ਰੀ ਦੇ ਪਾ ਕੱਪੜਾ। ਪੰਜ ਪੰਜ ਰੁਪਏ ਚ ਸੂਟ, ਦਸ ਦਸ ਰੁਪਏ ਸੂਟ, ਵੀਹ ਵੀਹ ਰੁਪਏ ਚ, ਤੀਹ ਤੀਹ ਰੁਪਏ ਚ।
ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਦਾਜਵਰੀ ਦਾ ਕੱਪੜਾ ਲੈ ਜਾਓ। ਓਏ ਇਸ ਵਾਰੀ ਵਿਆਹ ਤਾਂ ਡਬਲ ਫਾਇਦੇ ਵਾਲੇ ਹੋਣਗੇ। ਜਿਹੜੇ ਦੋ ਲੱਖ ਲੱਗਦਾ ਲੱਖ ਲੱਗੂਗਾ, ਜਿਹਦਾ ਲੱਖ ਲੱਗਦਾ ਪੰਜਾਹ ਹਜ਼ਾਰ ਲੱਗੂਗਾ। ਜਿਹਦੀ ਪਿਆਰਾ ਜੇ ਲੁੱਟ ਹੁੰਦੀ ਹੈ, ਇੱਕ ਦੀ ਲੁੱਟ ਨਹੀਂ ਜੇ ਹੋਣੀ, ਨਹੀਂ ਹੋਣੀ। ਉਹ ਦੁਕਾਨਦਾਰੋ ਮਾਰਜਨ ਘਟਾ ਲਓ, ਮਾਰਜਨ ਘਟਾ ਲਓ, ਚੰਗੇ ਰਹੋਗੇ, ਕਿਉਂਕਿ ਬੁੱਟਰ ਰੋਡ ਕਾਦੀਆਂ ਤੇ ਡਬਲ ਫਾਇਦੇ। ਆ ਚੱਕੋ ਭਾਜੀ, ਜਿਹੜਾ ਸ਼ਿਮਰ ਦਾ ਸੂਟ ਹੈਵੀ ਦੁਪੱਟੇ ਵਾਲਾ, ਬਾਜ਼ਾਰਾਂ 'ਚ ਇਹ ਵੀ ਬਾਰਾਂ ਤੇਰਾਂ ਸੌ ਤੋਂ ਘੱਟ ਨਹੀਂ, ਅਸੀਂ ਦੇਣੇ ਆ ਸਾਢੇ ਛੇ ਸੌ ਰੁਪਏ ਦਾ ਸੂਟ, ਮਤਲਬ ਤੇਰਾਂ ਸੌ ਰੁਪਏ ਦੇ ਦੋ ਸੂਟ।
ਛੇ ਸੌ ਪੰਜਾਹ ਸੂਟ ਦੇ ਦੇਣਾ।
ਬਿਲਕੁਲ ਭਾਜੀ।
ਆਹ ਦੇਖੋ ਬਈ, ਦੋ ਦੋ ਹਜ਼ਾਰ, ਅਠਾਰਾਂ ਅਠਾਰਾਂ ਸੌ, ਬਾਈ ਬਾਈ ਸੌ, ਅੱਠ ਸੌ ਪੰਜਾਹ ਦਾ ਦੇਣਾ ਭਾਈ, ਅੱਠ ਸੌ ਪੰਜਾਹ ਦਾ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਇਆ, ਕੋਈ ਮੱਥਾ ਦੇ ਕੇ ਟਿੱਕਾ ਹੀ ਲਾਉਂਦੇ। ਆਹ ਦੇਖੋ ਬਾਈ, ਡਿਜ਼ਾਈਨ ਪੂਰੇ ਆ।
ਮੈਂ ਕਹਾਂ ਭਾਜੀ, designer piece, solo boutique piece, ਚਾਹੇ ਔਰਗੈਂਜਾ ਦੇ ਵਿੱਚ ਲੈ ਲਓ, ਚਾਹੇ ਸ਼ਿਮਰ ਦੇ ਵਿੱਚ ਲੈ ਲਓ, ਚਾਹੇ ਗਲਾਸ 'ਚ ਲੈ ਲਓ, ਸੋਲੋ ਸੋਲੋ ਪੀਸ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਬਾਈ ਬਾਈ ਸੌ ਰੁਪਏ ਦੇ ਵਿੱਚ ਇਦਾਂ ਦੇ ਲਗਜ਼ਰੀ ਸੂਟ।
ਸੋ ਦੇਖੋ ਜੀ, ਸੂਟ ਦਾ ਦੇਖੇ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਔਰ ਰੈਡੀਮੇਡ ਦੇ ਉੱਤੇ ਵੀ ਤੁਹਾਨੂੰ ਅਸੀਂ ਦੇ ਰਹੇ ਹਾਂ ਵੱਡੀਆਂ ਆਫਰਾਂ। ਕੋਈ ਵੀ ਸ਼ਰਾਰਾ ਗਰਾਰਾ ਲੈ ਲਓ, ਲਹਿੰਗਾ ਲੈ ਲਓ, ਡਰੈਸ ਲੈ ਲਓ, ਪਹਿਲੀ ਗੱਲ ਤਾਂ ਪੂਰੇ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਕੱਪੜਾ, ਤੇ ਉਹਦੇ ਉੱਤੇ ਵੀ ਤੇਜ਼ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਦਵਾਂਗੇ, ਵੀਹ ਪਰਸੈਂਟ ਐਕਸਟਰਾ ਡਿਸਕਾਊਂਟ ਦਵਾਂਗੇ। ਆ ਚੈੱਕ ਕਰੋ, ਬਾਜ਼ਾਰ 'ਚ ਆਉਂਗੇ ਪੈਂਹਠ ਸੌ, ਸੱਤ ਹਜ਼ਾਰ, ਅੱਠ ਹਜ਼ਾਰ ਰੁਪਏ ਡਰੈਸ ਆ, ਅਸੀਂ ਦਿੰਨੇ ਤੁਹਾਨੂੰ ਪੰਤਾਲੀ ਸੌ ਦੀ, ਪਰ ਇਹਨਾਂ ਦਿਨਾਂ 'ਚ ਆ ਜਾਓ, ਵੀਹ ਪਰਸੈਂਟ ਹੋਰ ਘਟਾਇਆ ਨਾ, ਉਹੀ ਤੁਸੀਂ ਦੇਖੋ ਤਿੰਨ ਹਜ਼ਾਰ ਬੱਤੀ ਸੌ ਦੀ ਰਹਿ ਗਈ। ਇੰਨਾ ਸਸਤਾ ਕੱਪੜਾ ਸਾਨੂੰ ਕਿਸੇ ਹੋਰ ਨੇ ਦੇਣਾ ਨਹੀਂ। ਚਾਹੇ ਫਰਾਕ ਸੂਟ ਲੈਣੇ ਆ, ਸ਼ਰਾਰੇ ਗਰਾਰੇ ਲੈਣੇ ਆ, ਗੌਨ ਲੈਣੇ ਆ, ਡਰੈਸਾਂ, ਲਹਿੰਗੇ, ਹਰ ਇੱਕ ਦੇ ਉੱਤੇ ਰੈਡੀਮੇਡ ਉੱਤੇ ਵੀਹ ਪਰਸੈਂਟ ਐਕਸਟਰਾ ਡਿਸਕਾਊਂਟ।
ਉਹ ਭਾਜੀ ਕੱਲੀਆਂ ਭੈਣਾਂ ਦੇ ਹੀ ਫਾਇਦੇ ਕਰਨੇ ਆ, ਵੀਰਾਂ ਦੇ ਵੀ ਫਾਇਦੇ ਕਰਦੇ ਆ। ਆਹ ਜਿਹੜਾ ਦਸ ਦਸ ਹਜ਼ਾਰ ਦਾ ਕੋਟ ਪੈਂਟ ਆ, ਉਨੱਤੀ ਸੌ ਪਚਾਨਵੇਂ ਰੁਪਏ ਦਾ ਸੀ ਕੇ ਦੇ ਦਾਂਗੇ ਵੀਰਾਂ ਨੂੰ। ਆਹ ਥ੍ਰੀ ਪੀਸ ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਦਾ, ਸੈਂਤੀ ਸੌ ਸੱਠ ਰੁਪਏ ਦਾ ਸੀ ਕੇ ਦੇ ਦਾਂਗੇ। ਜੇਕਰ ਤੁਸੀਂ ਤਰਸੇਮ ਜੱਸੜ ਦਾ ਇਦਾਂ ਲਾਈਨਿੰਗ ਸ਼ਾਈਨਿੰਗ ਵਾਲਾ ਬਣਾਉਣਾ ਤਾਂ ਪੈਂਹਠ ਹਜ਼ਾਰ ਦਾ ਨਹੀਂ, ਤਰੇਹਠ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ। ਕੁੜਤਾ ਪਜਾਮਾ ਮਿਲ ਜੂਗਾ, ਸੱਤ ਸੌ ਰੁਪਏ ਤੋਂ ਕੱਪੜਾ ਸ਼ੁਰੂ ਹੋ ਜਾਂਦਾ, ਬਾਸਕਟ ਵੀ ਬਣਾ ਕੇ ਦੇ ਦਾਂਗੇ। ਓਏ ਹੁਣ ਜਿਹਨੇ ਘੋੜੀ ਚੜ੍ਹਨਾ, ਮੇਰੇ ਵੀਰ ਨੇ, ਮੇਰੇ ਵੀਰ ਨੇ, ਮੇਰੇ ਭਰਾ ਨੇ, ਮੇਰੇ ਯਾਰ ਨੇ, ਅੱਜ ਜਦੋਂ ਘੋੜੀ ਚੜ੍ਹਨਾ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੈਂਟ ਤੇ ਸ਼ੇਰਵਾਨੀ ਨਾ ਲੈ ਕੇ ਆ ਭਰਾਵਾ, ਪੈਂਹਠ ਸੌ, ਸੱਤ ਹਜ਼ਾਰ, ਦਸ ਹਜ਼ਾਰ ਜੇ ਆਪਦੀ ਬਣਾ ਕੇ ਲੈ ਜਾ, ਸ਼ੇਰਵਾਨੀ ਬਣਾ ਕੇ ਲੈ ਜਾ।
ਉਹ ਲੈ ਜਾ, ਲੈ ਜਾ, ਲੈ ਜਾ, ਇੱਕ ਦੇ ਨਾਲ ਇੱਕ ਸੂਟ ਵੀ ਫ੍ਰੀ ਲੈ ਜਾ। ਬਾਜ਼ਾਰ 'ਚ ਜਾਓ, ਇਦਾਂ ਦੇ ਹੈਵੀ ਹੈਵੀ ਸੂਟ ਪੰਜ ਪੰਜ ਹਜ਼ਾਰ 'ਚ, ਪੰਜ ਪੰਜ ਹਜ਼ਾਰ 'ਚ ਮਿਲਦੇ ਆ। ਸਾਡੇ ਕੋਲ ਆਓ, ਪੰਜ ਹਜ਼ਾਰ ਦੇ ਦੋ, ਇੱਕ ਸੂਟ ਨਾਲ ਇੱਕ ਸੂਟ ਆ ਵੀ ਫ੍ਰੀ ਕਰਤਾ। ਆ ਰੇਟ ਚੈੱਕ ਕਰ ਲਓ, ਅਸੀਂ ਦਿੰਨੇ ਆ ਪੈਂਤੀ ਸੌ ਦਾ ਇੱਕ, ਬਾਜ਼ਾਰ ਦਾ ਰੇਟ ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਦੇ ਦੋ ਸੂਟ ਦੇਣੇ ਆ। ਚੀਜ਼ਾਂ ਚੈੱਕ ਕਰੋ ਤੁਸੀਂ, ਦੇਖੋ ਇੱਕ ਨਾਲ ਇੱਕ ਫ੍ਰੀ ਕਰਤਾ, ਪੰਜ ਹਜ਼ਾਰ ਦੇ ਦੋ।
ਡਿਜ਼ਾਈਨ ਜਿੰਨਾ ਮਰਜ਼ੀ ਸਟਾਕ ਲੈ ਲਓ, ਚਾਹੇ ਟਰੱਕ ਭਰ ਕੇ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਓਏ ਜਿਹੜੇ ਅਸੀਂ ਰੇਟ ਦੇਤੇ ਨਾ, ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦਾ ਕਿਸੇ ਨੇ ਪੰਜ ਹਜ਼ਾਰ ਰੁਪਏ ਦਾ ਹੈਵੀ ਸੂਟ ਨਹੀਂ ਦੇਣਾ। ਓਏ ਇਸ ਵਾਰੀ ਦਾਜਵਰੀ ਤੇ ਆਪਦੀ ਲੁੱਟ ਨਾ ਕਰਾਓ, Butter Road Qadian ਤੇ ਆਓ, Butter Road Qadian ਤੇ ਆਓ।
ਆ ਦੇਖੋ ਜੀ, ਧਿਆਨ ਦੇ ਨਾਲ ਦੇਖੋ, ਖਰਚਦੇ ਹੋ ਨਾ ਪੈਂਹਠ ਪੈਂਹਠ ਸੌ, ਸੱਤ ਸੱਤ ਹਜ਼ਾਰ ਰੁਪਈਆ ਬਾਜ਼ਾਰ ਜਿਹੜਾ ਸੂਟਾਂ ਦੇ, ਇੱਥੇ ਸੱਤ ਹਜ਼ਾਰ ਦੇ ਦੋ।
ਇੱਕ ਨਾਲ ਇੱਕ ਫ੍ਰੀ। ਭਾਰੇ ਭਾਰੇ ਸੂਟਾਂ ਦੇ ਵਿੱਚ ਵੀ ਤੁਹਾਡੇ ਫਾਇਦੇ ਕਰਤੇ, ਇੱਕ ਨਾਲ ਇੱਕ ਫ੍ਰੀ। ਆਹ ਦੇਖੋ, ਮੈਂ ਕਿਹਾ ਟੌਪ ਦੀਆਂ ਚੀਜ਼ਾਂ, ਬੁਟੀਕ ਪੀਸ, ਜਿਹੜੇ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਮੰਗਦੇ ਆ ਸੂਟ, ਉਹੋ ਜਿਹੇ ਚੀਜ਼ਾਂ ਵੀ ਦਵਾਂਗੇ। ਰੇਟ ਬਾਜ਼ਾਰ ਨਾਲੋਂ ਅੱਧੇ ਕੀਤੇ ਆ।
ਓਏ ਰਾਮ ਟੈਕਸ ਵੀ ਦੇ ਦਾਂਗੇ, ਬ੍ਰਾਂਡ ਵੀ ਦੇ ਦਾਂਗੇ ਭਾਜੀ, ਤਗੜੇ ਤਗੜੇ ਰਾਮ ਟੈਕਸ, ਗੰਗਾ, ਰੀਵਾ, ਰਹੇਜਾ, ਟੌਪ ਦੇ ਬ੍ਰਾਂਡ। ਓਏ ਬਾਜ਼ਾਰ ਨਾਲੋਂ ਅੱਧ ਭਾ ਦੇ ਦਾਂਗੇ। ਇਹ ਰੇਟ ਜੋ ਅਸੀਂ ਦੇਣੇ ਆ, ਰਾਮ ਟੈਕਸ ਦੀ ਮਿਲ ਨਹੀਂ ਤੁਹਾਨੂੰ ਦੇ ਸਕਦੀ, ਜਿਓ ਰੇਟ Butter Road Qadian ਤੇ ਦੇ ਦੇਣੇ ਆ।
ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ। ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਕੀਤੀ ਪਈ ਆ,
ਫੁੱਲ ਭਾਜੀ ਫੁੱਲ, ਬਹਿ ਜਾ ਬਹਿ ਜਾ ਕਰਾ ਦਾਂਗੇ। ਆ ਜਿਹੜੇ ਸੂਟ ਹੈਵੀ ਹੈਵੀ ਭਾਜੀ, ਦਸ ਦਸ ਹਜ਼ਾਰ ਰੁਪਇਆ ਲੋਕੀ ਖਰਚਦੇ ਆ ਖਰਚਦੇ ਆ, ਪਰ ਅਸੀਂ ਚਾਰ ਚਾਰ ਹਜ਼ਾਰ ਚ ਦੇ ਦੇਣੇ ਆ।
ਉਹ ਨਜ਼ਾਰੇ ਬੰਨੇ ਪਏ ਆ। ਆਹ ਦੇਖੋ, ਹੈਂਡ ਵਰਕ ਕੀਤਾ ਪਿਆ ਆ। ਬਾਕੀ ਗੱਲ ਜੇ ਆਪਾਂ ਰੇਟਾਂ ਦੀ ਕਰ ਲਈਏ, ਮੈਂ ਕਿਹਾ ਫ੍ਰੀ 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 ਚ ਸੂਟ ਲੈ ਜਾਓ, ਫ੍ਰੀ ਚ। ਰੇਟ ਇਦਾਂ ਦੇ ਆ, ਵੱਡੇ ਫਾਇਦੇ ਹੋਣੇ ਇੱਥੇ।
ਦੇਖੋ ਜੀ, ਚੋਬਰ ਨੇ ਮਾਲਵੇ ਤੋਂ ਆ ਕੇ ਪੂਰੇ ਮਾਝੇ ਦੇ ਵਿੱਚ ਤੜਥੱਲੀ ਮਚਾਤੀ ਆ। ਡਿਜ਼ਾਈਨ ਇਦਾਂ ਦੇ ਲੈ ਕੇ ਆ ਗਿਆ, ਚੰਡੀਗੜ੍ਹ, ਮੋਹਾਲੀ, ਦਿੱਲੀ ਜੋ ਵਿਕਦੇ ਆ, ਸਾਹਿਲ ਅਰੋੜਾ ਇਦਾਂ ਦੇ ਡਿਜ਼ਾਈਨ ਲੈ ਕੇ ਆ ਗਿਆ ਜੋ ਇਸ ਏਰੀਏ 'ਚ ਭਾਜੀ ਕਦੇ ਨਹੀਂ ਆਏ। ਉਹਨੇ ਕਿਹਾ ਮੈਂ ਡਿਜ਼ਾਈਨਿੰਗ ਉਹ ਦੇਣੀ ਆ ਜਿਹੜੀ ਕਿਤੇ ਨਾ ਮਿਲੇ। ਉਹਨੇ ਕਿਹਾ ਮੈਂ ਰੇਟ ਉਹ ਦੇਣਾ ਜਿਹੜਾ ਕਿਤੇ ਨਾ ਮਿਲੇ। ਤੇ Uncle Om ਕਾਦੀਆਂ ਤੇ ਤੁਹਾਡਾ ਫਾਇਦਾ ਹੋਣਾ, ਫਾਇਦਾ ਡਬਲ।
ਦੇਖੋ, ਪ੍ਰੀਮੀਅਮ ਚੀਜ਼ਾਂ ਆ ਗਈਆਂ, ਰੇਟ ਨਿੱਕੇ ਨਿੱਕੇ ਹੋ ਗਏ, ਹੋਰ ਚਾਹੁੰਦੇ ਕਿਉਂ ਤੁਸੀਂ? ਇਸ ਕਰਕੇ ਕਹਿੰਦੇ Uncle Om Butter Road Qadian ਆ ਜਾਓ।
ਸੱਤ ਸਮੁੰਦਰ ਪਾਰ ਜਦੋਂ ਇੱਧਰ ਦੀ ਤੁਸੀਂ ਆਉਣਾ ਐਨ ਆਰ ਆਈ ਭੈਣ ਭਰਾਵਾਂ ਨੇ, ਆਹ ਦੇਖੋ ਚੈੱਕ ਕਰੋ ਵਰਕ ਕਿੰਨਾ ਸ਼ਾਨਦਾਰ। ਉਹ ਮੈਂ ਕਹਿੰਦਾ ਦੁਪੱਟੇ ਤੇ ਨਿਗਾਹ ਮਾਰਦੇ, ਉਹ ਮੈਂ ਕਹਿੰਦਾ ਬਾਜ਼ੂਆਂ ਤੇ ਨਿਗਾਹ ਮਾਰਦੇ, ਉਹ ਮੈਂ ਕਹਿੰਦਾ ਪਹੁੰਚਿਆ ਤੇ ਨਿਗਾਹ ਮਾਰਦੇ ਮਾਰਦੇ ਮਾਰਦੇ, ਕਿਉਂਕਿ ਜਿਹੜੇ ਐਨ ਆਰ ਆਈ ਭੈਣ ਭਰਾ ਕਹਿੰਦੇ ਪੈਸੇ ਧੇਲੇ ਦਾ ਤਾਂ ਚੱਕਰ ਕੋਈ ਨਹੀਂ ਹੈਗਾ, ਜਿੰਨਾ ਮਰਜ਼ੀ ਲੈ ਲਓ, ਪਰ ਚੀਜ਼ ਉਹ ਹੋਣੀ ਚਾਹੀਦੀ ਆ ਜਿਹੜੀ ਬਾਜ਼ਾਰੋਂ ਮਿਲੇ ਨਾ, ਰੋਡ ਕਾਦੀਆਂ ਤੇ ਮਿਲਦੀਆਂ। ਓਏ ਰਾਇਲ ਕਲਾਸ, ਓਏ ਲਗਜ਼ਰੀ। ਜਦੋਂ ਮੁੰਡੇ ਦਾ ਆ ਗਿਆ ਵਿਆਹ ਤੇ ਉਹਦੀ ਮੰਮੀ ਨੇ ਜਦੋਂ ਪੀਚ ਪਿੰਕ ਦਾ ਸੂਟ ਪਾਇਆ ਹੋਇਆ ਤੇ ਭਾਜੀ ਗੱਲ ਕਿਵੇਂ ਹੋਣੀ ਆ?
ਓਏ ਹੋਏ, ਮੈਂ ਕਿਹਾ ਬਹਿ ਜਾ ਬਹਿ ਜਾ।
ਆਏ
ਉਦੋਂ ਫਿਰ ਮਾਤਾ ਨੇ ਗਾਣਾ ਗਾਉਣਾ, ਮਾਤਾ ਦੀ ਟੌਰ ਕੱਢਣੀ ਆ। ਮੁੰਡੇ ਦਾ ਵਿਆਹ ਤੇ ਮੰਮੀ ਦੇ ਸੂਟ ਆਹੀ ਪਾ ਕੇ ਭੇਜਣਾ, ਬਸ ਗੱਲ ਖਤਮ ਜੀ। ਆਹ ਦੇਖੋ ਚੀਜ਼ਾਂ ਤੁਸੀਂ।
ਬਿਲਕੁਲ ਭਾਜੀ, ਇੱਕ ਮਾਸੀ, ਬਿਲਕੁਲ ਭਾਜੀ।
ਇਹ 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 ਮਾਸੀ, ਦੋਨੇ ਭੈਣਾਂ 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 ਦੋਨੇ। ਆਹ ਲੈ ਮੁੰਡੇ ਦੀ ਮਾਸੀ, ਤੇ ਮਾਸੀ ਨੂੰ ਐਦਾਂ ਦਾ ਦੁਪੱਟਾ ਲੈ ਕੇ ਦੇਣਾ।
ਦੇਖੋ ਵਾਹ ਜੀ ਵਾਹ।
ਪਤਾ ਕਿਉਂ?
ਕਿਉਂ?
ਮਾਸੀ ਇੰਗਲੈਂਡ ਤੋਂ ਆਈ ਆ, ਤੇ ਇੰਗਲੈਂਡ ਵਾਲੀ ਮਾਸੀ ਤਾਂ ਬਹਿ ਜਾ ਬਹਿ ਜਾ।
ਇੰਗਲੈਂਡ ਤੋਂ ਆਈ ਹੈ
ਲੈ ਆ ਭੂਆ ਭੂਆ ਗੁੱਸੇ ਹੋ ਜਾਣੀ ਆ, ਮਾਮਾ ਕੈਨੇਡਾ ਵਾਲੀ।
ਆਈ ਭੂਆ, ਲੈ ਭੂਆ ਵੀ, ਮੈਂ ਕਹਿੰਦਾ ਕੈਨੇਡੇ ਵਾਲੀ ਭੂਆ ਨੂੰ ਜਮਾ ਗੁੱਸਾ ਨਹੀਂ ਹੋਣਾ। ਕਹਿੰਦੀ ਮੈਂ ਬਰੈਂਪਟਨ ਤੋਂ ਆਈ ਆ ਜਿੱਥੇ ਠੰਡ ਬਹੁਤ ਪੈਂਦੀ ਹੈ, ਤੇ ਸੂਟ ਮੈਨੂੰ ਦੇ ਦਿਓ ਗਰਮਾ ਗਰਮ ਪੂਰਾ ਹੈਵੀ।
ਹਾਂ,
ਮੈਂ ਕਹਿੰਦਾ ਜੀ ਪੂਰਾ ਬ੍ਰਾਂਡਡ ਸੂਟ ਲਗਜ਼ਰੀ, ਇਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੇ ਨਹੀਂ, ਕੋਈ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਤੇ ਸੂਟ ਲੈ ਜਾਓ। ਓਏ ਹੁਣ ਤਾਈ, ਤਾਈ ਦੀ ਗੱਲ ਵੀ ਕਰ ਲਓ, ਵੱਡੀ ਮੰਮੀ।
ਮੈਂ ਕਿਹਾ ਉਹ ਤਾਈ ਤਾਂ ਵੈਸੇ ਕਹਿੰਦੀ ਮੈਨੂੰ ਕਲਰ ਵੀ ਇਦਾਂ ਦੇ ਚਾਹੀਦੇ ਤੇ ਕੱਪੜਾ ਵੀ ਇਦਾਂ ਦਾ ਚਾਹੀਦਾ। ਤਾਈ ਵੀ ਖੁਸ਼ ਕਰਨੀ, ਚਾਚੀ ਵੀ ਖੁਸ਼ ਕਰਨੀ। ਆਹ ਮੁੰਡੇ ਦੀ ਭੈਣ, ਮੁੰਡੇ ਦੀ ਭੈਣ ਦੀ ਟੌਰ ਕੱਢਣੀ ਆ।
ਬਿਲਕੁਲ
ਉਹ ਕਹਿੰਦੀ ਭਾਈ ਮੈਂ ਹੈਗੀ ਮਾਡਰਨ, ਤੇ ਮੈਂ ਭਾਈ ਵੀਹ ਸਾਲਾਂ ਬਾਅਦ ਆਈ ਆ ਆਸਟ੍ਰੇਲੀਆ ਤੋਂ। ਆਹ ਦੇਖੋ, ਤੇ ਭੈਣਾਂ ਲਈ, ਭਰਜਾਈਆਂ ਲਈ, ਮਾਸੀਆਂ, ਤਾਈਆਂ, ਚਾਚਿਆਂ ਦੀ ਫੁੱਲ ਟੌਰ, ਪੂਰਾ ਬ੍ਰਾਈਡਲ ਪੈਕੇਜ। ਅੱਛਾ, ਆਹ ਚੀਜ਼ਾਂ ਦੇਖੋ ਤੁਸੀਂ, ਛੱਡੋ ਯਾਰ ਸਾਰਾ। ਆਹ ਦੇਖੋ ਕਿੰਨਾ ਪਿਆਰਾ ਸੂਟ, ਕਿੰਨੇ ਪਿਆਰੇ ਡਿਜ਼ਾਈਨ। ਸੋ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਇਦਾਂ ਦਾ ਦੋ ਦੋ ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਦਾਜ ਬਰੀ ਬਣਾਉਂਦੇ ਹੋ, ਭਾਰੇ ਭਾਰੇ ਸੂਟਾਂ ਦੀ ਦੋ ਦੋ ਲੱਖ ਰੁਪਏ ਦੀ, ਇੱਥੇ ਸੱਤਰ ਅੱਸੀ ਹਜ਼ਾਰ 'ਚ ਬਣਾ ਕੇ ਦਵਾਂਗੇ, ਕਿਉਂਕਿ ਫਾਇਦੇ ਫਾਇਦੇ ਫਾਇਦੇ। ਆਹ ਦੇਖੋ ਸ਼ਿਮਰ ਦੇ ਸੂਟ, ਔਰਗੈਂਜਾ ਸੂਟ, ਸਾਰੀਆਂ ਵੈਰਾਈਟੀਆਂ ਟੌਪ ਦੀਆਂ।
ਜੀ। ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਲਹਿੰਗਿਆਂ ਦੇ ਵਿੱਚ ਲਗਜ਼ਰੀ ਚੀਜ਼ਾਂ ਲੈ ਕੇ ਆ ਗਏ ਆ। ਕਲਰ ਚੈੱਕ ਕਰ ਲਓ ਇੱਕ ਤੋਂ ਇੱਕ, ਚਾਹੇ ਤੁਸੀਂ ਬਲੈਕ, ਚਾਹੇ ਤੁਸੀਂ ਵੈਲਵਟ 'ਚ ਲੈਣਾ, ਚਾਹੇ ਸਿਲਕ 'ਚ ਵਿੱਚ ਲੈਣਾ, ਤੁਸੀਂ ਜਿੱਦਾਂ ਦਾ ਮਰਜ਼ੀ ਪਸੰਦ ਕਰਕੇ ਲਹਿੰਗਾ ਲੈ ਜਾ ਸਕਦੇ ਹੋ। ਔਰ ਰੈਂਟ ਤੇ ਵੀ ਭਾਜੀ ਸ਼ੁਰੂ ਕਰਤਾ ਆਪਾਂ, ਓਏ ਰੈਂਟ ਤੇ ਵੀ ਦੇਤਾ ਭਾਜੀ, ਰੈਂਟ ਤੇ ਵੀ।
ਓਏ ਹੋਏ ਹੋਏ। ਅੱਛਾ, ਆ ਉਹ ਲਹਿੰਗੇ ਆ ਜਿਹੜੇ ਤੁਸੀਂ ਦੋ ਦੋ ਲੱਖ ਰੁਪਈਆ, ਡੇਢ ਡੇਢ ਲੱਖ ਰੁਪਈਆ, ਢਾਈ ਢਾਈ ਲੱਖ ਰੁਪਈਆ ਖਰਚਦੇ ਹੋ ਬਾਜ਼ਾਰਾਂ 'ਚ ਆ ਕੇ, ਇੱਥੇ ਅੱਧੇ ਰੇਟਾਂ ਤੋਂ ਵੀ ਘੱਟ ਕਰਤੇ ਆ, ਕਿਉਂਕਿ ਸਾਡਾ ਕੰਮ ਹੈਗਾ ਫਾਇਦੇ ਕਰਨ ਦਾ, ਵੱਡੇ ਫਾਇਦੇ ਕਰਨੇ ਆ। ਵੀਹ ਵੀਹ ਹਜ਼ਾਰ 'ਚ, ਪੱਚੀ ਪੱਚੀ ਹਜ਼ਾਰ 'ਚ, ਤੀਹ ਤੀਹ ਹਜ਼ਾਰ 'ਚ ਉਹ ਲਹਿੰਗੇ ਦਵਾਂਗੇ ਜਿਹੜਾ ਤੁਸੀਂ ਕਦੇ ਦੇਖਿਆ ਵੀ ਨਹੀਂ ਹੋਊ, ਸੁਣਿਆ ਵੀ ਨਾ ਹੋਊ।
ਬਿਲਕੁਲ ਭਾਜੀ, ਦੇਖੋ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ, ਕੰਬਲ, ਚਾਦਰਾਂ, ਬੈੱਡ ਸ਼ੀਟਾਂ, ਟੀ-ਸ਼ਰਟਾਂ, ਮੈਂ ਕਹਿੰਦਾ ਸਾਰਾ ਕੁਝ ਇੱਕ ਹੱਥ ਇੱਕ ਛੱਤ ਹੇਠਾਂ ਤੁਹਾਨੂੰ ਮਿਲਣਾ। ਤੇ ਆਹ ਜਿਹੜੇ ਬੇਬੀ ਡਾਲ ਦੀਆਂ ਡਰੈਸਾਂ, ਰੀਬਨ ਮੈਂ ਨਹੀਂ ਐ ਕੱਟਣਾ, ਰੀਬਨ ਮੈਂ ਕੱਟਣਾ ਬੇਬੀ ਡਾਲ ਡਰੈਸ ਪਾ ਕੇ।
ਹਾਂ, ਇਹ ਦੇਖੋ, ਚਾਹੇ ਰਿਸੈਪਸ਼ਨ ਤੇ ਜਾਣਾ, ਚਾਹੇ ਕੋਈ ਨਾਈਟ ਪਾਰਟੀ ਹੋਈ, ਆਹ ਦੇਖੋ ਤਾਂ ਪੂਰੀ ਡੋਲ ਬਣਾ ਕੇ ਭੇਜਾਂਗੇ ਭਾਈ, ਡੋਲ ਪੂਰੀ ਮਹਾਰਾਣੀ ਸਟਾਈਲ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਬਾਜ਼ਾਰ ਨਾਲੋਂ ਰੇਟ ਵੀ ਘੱਟ, ਚੀਜ਼ਾਂ ਹੀ ਵਧੀਆ। ਤੁਸੀਂ ਸਕਰੀਨਸ਼ਾਟ ਲੈ ਕੇ ਆ ਜਾਓ, ਇਹ ਬਾਜ਼ਾਰ ਨਾਲੋਂ ਰੇਟ ਤਾਂ ਘੱਟ ਹੈਗੇ ਆ, ਇਹਦੇ ਉੱਤੇ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਲੈ ਕੇ ਦਊਂਗਾ ਮੈਂ। ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ।
ਧਿਆਨ ਨਾਲ ਨੋਟ ਕਰ ਲਓ, Butter Road Qadian, number screen ਤੇ ਚੱਲ ਰਿਹਾ, ਫੋਨ ਕਰਕੇ ਪਤਾ ਕਰ ਲਿਓ। ਹੋਰ ਕਿਸੇ ਦੁਕਾਨ ਤੇ ਜਾਣ ਤੋਂ ਪਹਿਲਾਂ Uncle Om Butter Road Qadian ਤੇ ਆ ਕੇ ਵੇਖੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੱਡੇ ਫਾਇਦੇ ਹੋਣ।